ਤੁਸੀਂ ਗਿਣੀ ਕਿੰਨੀਆਂ ਨੇ?
ਮੈਂ ਗਿਣਦੀ।
ਨਾ ਪੁੱਤ, ਬੀਬੀ ਨੂੰ ਕਰ।
ਆ ਗਿਣਨੀਆਂ ਨੇ। ਕਿੰਨੀਆਂ ਨੇ? ਇੱਧਰਲੀ ਗਿਣਨੀਆਂ ਨੇ। ਮੈਂ ਇੱਧਰ ਇੱਧਰ, ਉਹ ਤੂੰ ਨਹੀਂ ਗਿਣਨੀ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, 8 ਤਰੀਕ ਦਾ ਸੀਗਾ ਇਹ ਵੀਡੀਓ, ਨੂਰ ਦਾ ਸੀਗਾ ਜੀ ਆਪਣੀ ਦਾ ਬਰਥਡੇ। 7 ਤਰੀਕ ਦੀ ਸ਼ਾਮ ਦੀ ਇਹਨਾਂ ਨੇ ਮੰਗਾਈਆਂ ਸੀ ਆਪਣੇ ਪਾਪਾ ਤੋਂ ਟਰੋਫੀਆਂ ਸਕੂਲ ਲਿਜਾਣ ਲਈ। ਫਸਟ ਟਾਈਮ ਹੋ ਰਿਹਾ ਜਿਸ ਦਿਨ ਇਹ ਸਕੂਲ 'ਚ ਟਰੋਫੀਆਂ ਲੈ ਕੇ ਜਾਊ, ਇਹਨੂੰ ਇੰਨਾ ਜ਼ਿਆਦਾ ਐਕਸਾਈਟਮੈਂਟ ਜੀ ਹੋਈ ਪਈ ਸੀ। ਹੁਣ ਆਪਣੇ ਪਾਪਾ ਨਾਲ ਲੱਗੀ ਪਈ ਸੀ ਗਿਣਨ, ਹਾਫ ਹਾਫ ਕਰਨ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਹੈਗੀ ਆ 8 ਤਰੀਕ, ਅੱਜ ਹੈਗਾ ਆਪਣੀ ਨੂਰ ਦਾ ਹੈਪੀ ਬਰਥਡੇ ਤੇ ਜਨਮ ਦਿਨ ਆਪਣੀ ਨੂਰ ਦਾ। ਸਾਰੇ ਜਾਣੇ ਵਿਸ਼ਿਜ਼ ਦਿਓ। ਤੇ ਬਸ ਇਹ ਸਕੂਲ ਨੂੰ ਜਾਣ ਨੂੰ ਤਿਆਰ ਹੋ ਰਹੇ ਨੇ ਬੱਚੇ, ਤਾਂਹੀਓ ਇੰਨਾ ਖਿਲਾਰਾ ਪਿਆ। ਦੇਖੋ ਘਰ ਦੇ ਵਿੱਚ ਸਾਰੇ ਕਿਤੇ ਖਿਲਾਰਾ ਹੀ ਖਿਲਾਰਾ ਹੋਇਆ ਪਿਆ। ਤੇ ਟੌਫੀਆਂ ਮੰਗਵਾਈਆਂ ਸੀ ਰਾਤ ਇਹਨੇ ਆਪਣੇ ਪਾਪਾ ਤੋਂ ਤੇ ਉਹੀ ਹੁਣ ਬੈਗ 'ਚ ਪਾਈ ਬੈਠੀ ਆ। ਤੇ ਹੁਣ ਇਹਨਾਂ 'ਚ ਉਹੀ ਰੈ ਬੜੀ ਹੋ ਰਹੀ ਹੈ। ਦੇਖੋ ਇੱਧਰ ਟੌਫੀਆਂ ਦੀ। ਦੋਨੇ ਬੇਟੀਆਂ ਹੋ ਗਈਆਂ ਛੋਟੀਆਂ ਤਿਆਰ, ਆਪਣੀ ਵੱਡੀ ਬੇਟੀ ਰਹਿ ਗਈ। ਜਨਮ ਦਿਨ ਆਪਣੀ ਨੂਰ ਦਾ। ਨੂਰ, ਇੱਧਰ ਦੇਖੀ ਓਏ ਨੂਰ। ਲਓ ਜੀ, ਸਵੇਰੇ ਜਲਦੀ ਜਲਦੀ ਰੈਡੀ ਹੋ ਗਿਆ ਨੂਰ ਤਾਂ ਅੱਜ ਸਕੂਲ ਜਾਣ ਨੂੰ। ਇਹਨਾਂ ਨੂੰ ਭੇਜ ਕੇ ਮੈਂ ਫੇਰ ਚੱਕੂਗੀ। ਰੋਟੀ ਵਗੈਰਾ ਬਣਾਤੀ ਆਪਾਂ ਨੇ। ਉਧਰ ਸਾਹਿਬ ਜੀ ਲਈ ਰੱਖੀ ਹੋਈ ਹੈ ਚਾਹ, ਤੇ ਕਿਉਂਕਿ ਦੁਕਾਨ ਤੇ ਲੈ ਕੇ ਜਾਂਦੇ ਹੁੰਦੇ ਆ। ਤੇ ਆਏ ਵਾਰ ਨਾ ਜਿਹੜੀਆਂ ਇਹਦੀਆਂ ਛੁੱਟੀਆਂ ਨੇ ਵੱਧ ਜਾਂਦੀਆਂ ਨੇ, 15 ਤੱਕ ਹੋ ਜਾਂਦੀਆਂ ਨੇ ਜਦੋਂ ਦੀ ਸਕੂਲ ਲੱਗੀ ਆ। ਪਰ ਹੁਣ ਅੱਜ ਪਹਿਲੀ ਵਾਰੀ ਆ ਨਾ ਜਦੋਂ ਇਹਨੇ ਜਾਣਾ ਸਕੂਲ ਤੇ ਟੌਫੀਆਂ ਲੈ ਕੇ ਜਾ ਰਹੀ ਹੈ। ਸੱਚੀ ਬਹੁਤ ਚਾਅ ਹੁੰਦਾ ਨਾ ਬੱਚਿਆਂ ਨੂੰ। ਤੇ ਚਲੋ ਵਾਹਿਗੁਰੂ ਜੀ ਇਹਨੂੰ ਤੰਦਰੁਸਤੀ ਦੇਵੇ, ਆਪਣੇ ਜੀਵਨ ਦੇ ਵਿੱਚ ਖੂਬ ਤਰੱਕੀ ਕਰੇ, ਖੁਸ਼ ਰਹੇ ਹਮੇਸ਼ਾ। ਮਾਂ ਪਿਓ ਦਾ ਤਾਂ ਇਹੀ ਆਸ਼ੀਰਵਾਦ ਹੁੰਦਾ ਹੈ ਨਾ ਬੱਚਿਆਂ ਲਈ। ਤੇ ਬਾਕੀ ਜੀ ਜਨਮ ਦਿਨ ਇੱਕ ਸਪੈਸ਼ਲ ਜਿਹਾ ਦਿਨ ਹੁੰਦਾ ਨਾ। ਜਦੋਂ ਆਪਾਂ ਛੋਟੇ ਹੁੰਦੇ ਸੀ, ਆਪਾਂ ਨੂੰ ਵੀ ਇੰਨੀ ਐਕਸਾਈਟਮੈਂਟ ਜਿਹੀ ਹੁੰਦੀ ਸੀ। ਤੇ ਪਰ ਹੁਣ ਜਿਉਂ-ਜਿਉਂ ਏਜ ਆਪਦੀ ਉਹ ਹੋ ਰਹੀ ਹੈਗੀ, ਉਨਾ ਆਪਾਂ ਨੂੰ ਨਹੀਂ ਰਿਹਾ, ਕੰਮਾਂ ਕਾਰਾਂ ਦੇ ਵਿੱਚ ਧਿਆਨ ਹੋ ਜਾਂਦਾ ਹੈ ਨਾ, ਤਾਂ ਕਰਕੇ। ਪਰ ਬੱਚਿਆਂ ਲਈ ਬਹੁਤ ਸਪੈਸ਼ਲ ਹੁੰਦਾ ਇਹ। ਤੇ ਚਲੋ ਜੀ, ਆਪਾਂ ਬਸ ਇਹਨਾਂ ਨੂੰ ਭੇਜਦੇ ਹਾਂ। ਸਾਹਿਬ ਜੀ ਆਪਣਾ ਤਿਆਰ ਹੋ ਰਿਹਾ, ਰੋਟੀ ਪਾਣੀ ਉਹਨਾਂ ਨੇ ਆਪਣਾ ਖਾ ਲਿਆ। ਤੇ ਇੱਧਰ ਮੈਂ ਚੱਕਣਾ ਹਲੇ ਬਿਸਤਰੇ ਵਗੈਰਾ। ਦੇਖੋ ਸਾਰਾ ਕੁਛ ਆਪਣਾ ਪਿਆ। ਬਸ ਜੀ ਆਪਾਂ ਲੱਗਦੇ ਕੰਮ ਤੇ। ਅੱਜ ਮੈਂ ਸਵੇਰੇ ਨਾ 5 ਵਜੇ ਦੀ ਉੱਠ ਰਹੀ ਆਂਗੀ। 5 ਵਜੇ ਉੱਠ ਕੇ ਸਾਰੇ ਕੰਮ ਕੀਤੇ, ਦਾਲ ਵਗੈਰਾ ਬਣਾਈ, ਰੋਟੀ ਹੋ ਗਈ ਹੈ ਨਾ, ਬਾਕੀ ਝਾੜੂ ਵਗੈਰਾ ਲਗਾਇਆ ਤੇ ਆਟਾ ਪਾਉਣੇ ਵਾਲਾ ਪਿਆ ਸੀ ਪੀਹਣਾ ਹੈ ਨਾ, ਗੱਟਾ 2 ਦਿਨ ਹੋ ਗਏ ਸੀ, ਉਹ ਘੋਲ ਹੋਈ ਪਈ ਸੀ ਪਾਉਣ ਦੀ, ਉਹ ਸਵੇਰੇ ਸਵੇਰੇ ਉੱਠ ਕੇ ਪਾਇਆ। ਮੈਂ ਕਿਹਾ ਆਪਣੇ ਜਿਹੜੇ ਕੰਮ ਨੇ ਇੰਨੇ ਕੁ ਜਲਦੀ ਕਰ ਦਈਏ ਤੇ ਫਿਰ ਚਲੋ ਦਿਨ ਸੌਖਾ ਜਿਹਾ ਹੋ ਜਾਂਦਾ। ਬਾਕੀ ਅੱਜ ਹੀ ਜਾਣਾ ਬੱਚਿਆਂ ਨੇ ਸਕੂਲ।
ਦੇਖਦੇ ਹਾਂ ਕਿਵੇਂ ਦਾ ਦਿਨ ਰਹਿੰਦਾ। ਚਲੋ ਜੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਮਿਲਦੇ ਆਪਾਂ ਤੁਹਾਨੂੰ ਤੇ ਕੰਮ ਧੰਦੇ ਲੱਗੇ ਹੁਣ ਆਪਾਂ ਕਰਨ। ਸਵੇਰ ਦੇ ਹੀ ਆਪਣੇ ਬਲੌਗ ਸ਼ੁਰੂ ਹੋਇਆ ਹੋਇਆ, ਦੁਪਹਿਰੇ ਕੋਈ ਇੰਨਾ ਆਪਾਂ ਨੇ ਸ਼ੂਟ ਨਹੀਂ ਕੀਤਾ। ਸ਼ਾਮ ਹੋ ਗਈ, ਸ਼ਾਮ ਤਕਰੀਬਨ 6:30 ਹੋਣ ਵਾਲੇ ਆ ਤੇ ਮੈਂ ਹੁਣੇ ਹੁਣੇ ਸੂਟ ਦੀ ਕਟਿੰਗ ਕਰਕੇ ਹਟੀ ਹਾਂ। ਤੇ ਉੱਧਰ ਦੇਖੋ, ਅੱਜ ਮੈਂ ਇੰਨੇ ਕੱਪੜੇ ਧੋਏ, ਦੋ ਕੱਸੀਆਂ ਭਰ ਗਈਆਂ, ਬਾਹਲੇ ਕੱਪੜੇ ਹੋਏ ਪਏ। ਧੁੱਪ ਅੱਜ ਬਹੁਤ ਸੋਹਣੀ ਨਿਕਲੀ ਸੀਗੀ ਤੇ ਧੁੱਪ ਦਾ ਲਿਆ ਲਾਹਾ। ਅੱਜ ਮੈਂ ਸਾਰਾ ਦਿਨ ਨਹੀਂ ਟਿਕੀ, ਸਾਰਾ ਦਿਨ ਘਰ ਦੇ ਕੰਮਾਂ 'ਚ ਲੱਗੀ ਰਹੀ। ਬੱਚੇ ਸਕੂਲ ਗਏ ਸੀ ਤੇ ਮੰਮੀ ਨੂੰ ਕਹਿੰਦਾ ਚਾਹ। ਦੇਖੋ, ਹੁਣ ਬੇਟੀ ਬਣਾ ਰਹੀ ਹੈ ਮੈਗੀ। ਦੇਖੋ, ਸ਼ਾਮ ਦਾ ਟਾਈਮ ਆ, ਰੋਟੀ ਦਾ ਟਾਈਮ ਹੋਇਆ ਪਿਆ, ਪਰ ਇਹਨਾਂ ਨੇ ਦੇਖੋ ਮੈਗੀ ਖਾਣੀ। ਹੁਣ ਮੈਗੀ ਬਣਾਉਣ ਲੱਗੇ, ਪਾਪੇ ਨੇ ਲੈ ਕੇ ਦਿੱਤੀ ਆ, ਸਪੈਸ਼ਲ ਜਾ ਕੇ ਲੈ ਕੇ ਆਏ। ਦੇਖੋ ਬਾਜ਼ਾਰ 'ਚ ਦਾਦਾ ਪੋਤੀ ਦਾ ਪਿਆਰ ਇਹ ਜਿਹਾ ਹੁੰਦਾ ਨਾ। ਤੇ ਪਤਾ ਨਹੀਂ ਕਿਹੜੇ ਵੇਲੇ ਉਹਨਾਂ ਨੇ ਪਾਪੇ ਨੂੰ ਕਹਿ ਤਾ ਤੇ ਕਿਹੜੇ ਵੇਲੇ ਪਤਾ ਨਹੀਂ ਉਹਨਾਂ ਨੇ ਲਿਆਤੀ। ਦੇਖ ਲਾ, ਮਿੰਟ ਲਾਇਆ ਹਨਾ। ਤੇ ਮੈਂ ਰੀਲ ਮੰਗਵਾਉਣੀ ਸੀ, ਉਹ ਵੀ ਮੇਰੀ ਵਿੱਚੇ ਰਹਿ ਗਈ। ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਜੇ ਗਏ ਰੀਲ ਲਿਆ ਦਿਓ, ਪਰ ਦੇਖ ਲਓ ਪੋਤੀਆਂ ਦੀ ਗੱਲ ਯਾਦ ਆ ਗਈ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਤੇ ਇੱਧਰ ਜੀ ਦੇਖੋ, ਆਪਣੇ ਕੋਲੇ ਪਈ ਆ ਦਾਲ, ਮਿਕਸ ਦਾਲ ਬਣਾਈ ਸੀ ਆਪਾਂ ਨੇ ਅੱਜ ਸਵੇਰੇ, ਤੇ ਰਾਤ ਵਾਲੀ ਪਈ ਸੀ ਗਾਜਰਾਂ ਦੀ ਦਾਲ, ਸਵੇਰੇ ਉਹਦੇ ਨਾਲ ਰੋਟੀ ਖਾਈ ਗਈ, ਵੈਸੇ ਨਾਲ ਇਹ ਵੀ ਖਾਧੀ ਸੀ। ਤੇ ਪਰ ਹੁਣ ਦਾਲ ਪਈ ਆ, ਆਪਾਂ ਦਾਲ ਬਣਾਉਂਦੇ ਨਹੀਂ ਤੇ ਦਾਲ ਅੱਜ ਪਾਵਾਂਗੇ ਨਾਗਾ, ਦਾਲ ਨਹੀਂ ਬਣਾਉਂਦੇ ਹੁਣ ਆਪਾਂ, ਦਾਲ ਜਾਂ ਸਬਜ਼ੀ ਕੁਛ ਵੀ ਲਾ ਲਓ। ਤੇ ਹੁਣ ਮੈਂ ਗੁੰਨਦੀ ਹਾਂ ਜੀ ਬਸ ਆਟਾ, ਇਕੱਲਾ ਆਟਾ ਗੁੰਨ ਕੇ ਰੋਟੀਆਂ ਬਣਾਉਣੀਆਂ ਨੇ। ਅੱਜ ਹੈਗਾ ਜੀ ਨੂਰ ਦਾ ਬਰਥਡੇ ਤੇ ਮੈਗੀ ਉਹਦੀ ਖੁਸ਼ੀ 'ਚ ਬਣਾ ਰਹੇ ਨੇ ਬੱਚੇ ਵੀ ਨੂਰ ਨੂੰ ਮੈਗੀ ਬਣਾ ਕੇ ਦਿੰਦੇ ਹਨ। ਤੇ ਬਾਕੀ ਜੀ ਦੇਖਦੇ ਇਹਨਾਂ ਦੇ ਪਾਪਾ ਕਦੋਂ ਕਿੰਨੇ ਵਜੇ ਆਉਂਦੇ ਨੇ, ਕੁਛ ਨਹੀਂ ਪਤਾ। ਬਾਜ਼ਾਰ ਵੀ ਨਹੀਂ ਸਾਡੇ ਤੋਂ ਜਾਇਆ ਗਿਆ। ਕੋਈ ਇੱਦਾਂ ਸੀਗਾ ਵੀ ਚਲੋ ਨੂਰ ਨੂੰ ਕੋਈ ਚੀਜ਼ ਲਿਆ ਦਾਂਗੇ ਨਾ, ਜਾਂ ਕੋਈ ਕੱਪੜੇ ਵਗੈਰਾ ਕੁਛ ਇੱਦਾਂ ਦਾ, ਪਰ ਬਾਜ਼ਾਰ ਜਾਇਆ ਨਹੀਂ ਗਿਆ। ਚਲੋ ਕੋਈ ਗੱਲ ਨਹੀਂ, ਵੈਸੇ ਤਾਂ ਆਪਾਂ ਮਾਪੇ ਨੇ ਗਿਫਟ ਡੇਲੀ ਵਾਂਗੂ ਹੀ ਦੇਣੇ ਹੁੰਦੇ ਆ ਨਾ। ਦੇਖ ਲੈ, ਟੋਪੀ ਨਹੀਂ ਲਈ ਨੂਰ, ਟੋਪੀ ਲੈ ਲਾ ਪੁੱਤ, ਉਹ ਵੀ ਦੇਖ ਲਓ। ਤੇ ਡੇਲੀ ਵਾਂਗੂ ਬੱਚਿਆਂ ਨੂੰ ਗਿਫਟ ਦੇ ਦਿੰਦੇ। ਮੈਂ ਚਲੋ ਇਹਦਾ ਸੂਟ ਜਾਂ ਇਹਦਾ ਕੁਛ ਵੀ ਹੈ ਨਾ ਲਿਆਉਣਾ ਹੋਇਆ ਆਪਾਂ ਨੇ, ਇੱਕ ਇਹਨੂੰ ਸਕੂਲ ਬੈਗ ਲਿਆ ਕੇ ਦੇਣਾ, ਤੇ ਆਪਾਂ ਚਲੋ ਜਿਸ ਦਿਨ ਬਾਜ਼ਾਰ ਗਏ ਉਸ ਦਿਨ ਲਿਆ ਦਾਂਗੇ।
ਮੰਮੀ, ਪਾਪਾ ਨੂੰ ਕਹਿਣਾ ਸਕੂਲ ਬੈਗ ਲਿਆ ਦੋ।
ਹਾਂ ਪੁੱਤ, ਲਿਆ ਕੇ ਦੇਵਾਂਗੇ, ਜਾਂ ਪਾਪਾ ਲਿਆ ਦੇਣਗੇ ਜਾਂ ਫਿਰ ਜਿਸ ਦਿਨ ਮੈਂ ਗਈ ਮੈਂ ਲਿਆ ਦੂੰ। ਹੈਂ,
ਨਾ, ਉਹ ਪਾਪਾ ਲਿਆ ਕੇ ਦੇ।
ਪਾਪਾ ਲਿਆ ਕੇ ਦੇਣਗੇ, ਚਲੋ ਕੋਈ ਨਾ ਕਹਿੰਦੇ ਆ। ਤੇ ਬਸ ਆਟਾ ਗੁੰਨਦੀਆਂ ਪਹਿਲਾਂ ਤਾਂ।
ਮੰਮਾ ਜੀ, ਮੰਮਾ ਜੀ, ਇਹਨਾਂ ਨੂੰ ਘਰ ਬਾਹਰ ਖੋਲ ਦੋ ਤਾਂ ਮੈਂ ਤੁਹਾਨੂੰ ਬਾਤ
ਹਾਂਜੀ, ਕੁਛ ਕਰਦੀਆਂ ਹੋਣੀਆਂ ਪੁੱਤ ਉਹ। ਇੱਧਰ ਆਹ ਖਲਾਰਾ ਨਹੀਂ ਮੇਰੇ ਪਿਆ, ਕਹਿੰਦਾ ਆਹ ਸੂਟ ਦੇਖੋ, ਤਰਪਾਈ ਕਰਨ ਵਾਲੀ ਰਹਿੰਦੀ ਹੈ, ਤਰਪਾਈ ਨਹੀਂ ਮੇਰੇ ਤੋਂ ਹੋਈ। ਇਹਦੇ ਨਾਲ ਦੀ ਰੀਲ ਮੰਗਵਾਈ, ਪਤਾ ਨਹੀਂ ਰੀਲ ਕਿੱਧਰ ਗਈ, ਰੀਲ ਨਹੀਂ ਲਿਆਈ ਮੁੜ ਕੇ, ਸਾਰੀਆਂ ਭਾਲਣੀਆਂ। ਹੁਣ ਮੈਨੂੰ ਸਵੇਰੇ ਪੱਗ ਨਾਲ ਦੀ ਰੀਲ ਹੋਰ ਮੰਗਵਾਉਣੀ ਪਊਗੀ। ਤੇ ਚਲੋ ਜੀ, ਮੈਗੀ ਦੇਖੋ ਬਣਨੀ ਰੱਖਤੀ ਬੱਚਿਆਂ ਨੇ, ਹੁਣ ਮੈਂ ਆਟਾ ਗੁੰਨਦੀ ਹਾਂ। ਬਸ ਆਟਾ ਗੁੰਨ ਕੇ ਆਪਾਂ ਰੋਟੀਆਂ ਪਕਾ ਲਈਏ। ਬਾਕੀ ਜੀ ਦੇਖਦੇ ਆ ਬਰਥਡੇ ਕਿਵੇਂ ਦਾ ਸੈਲੀਬ੍ਰੇਟ ਕਰਦੇ ਆ, ਸਾਡੇ ਨਾਲ ਤੁਸੀਂ ਬਣੇ ਰਹੋ ਜਰੂਰ, ਵੀਡੀਓ ਨੂੰ ਫੁੱਲ ਵਾਚ ਕਰਿਓ। ਕਿਵੇਂ ਦਾ ਆਪਾਂ ਨੂਰ ਦਾ ਬਰਥਡੇ ਬਣਾਵਾਂਗੇ, ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ।
ਬਾਹਰ ਖੋਲ
ਖੋਲਦੀ ਆ ਕਹਿੰਦੇ ਮੈਨੂੰ। ਬੱਚਿਆਂ ਨੇ ਮੈਗੀ ਰੱਖ ਛੱਡਿਆ, ਵਿੱਚ ਇਹਦੇ ਪਾਏ ਨੇ ਇਹਨਾਂ ਨੇ ਆਲੂ।
ਮੈਗੀ ਦੇ ਘਰ ਮੰਮਾ।
ਹੋਰ ਕੋਈ ਸਬਜ਼ੀ ਆਪਣੇ ਕੋਲ ਹੈ ਨਹੀਂ ਸੀ। ਵੈਸੇ ਗਾਜਰਾਂ ਕਿਹਾ ਸੀ ਮੈਂ, ਦੋ ਪਈਆਂ, ਪਰ ਇਹਨਾਂ ਨੇ ਪਾਈਆਂ ਨੇ ਆਲੂ ਪਾਏ ਨੇ ਇਕੱਲੇ।
ਲਓ ਜੀ, ਬੱਚੇ ਲੱਗ ਗਏ ਆਪਣੀ ਮੈਗੀ ਖਾਣ, ਅਸੀਂ ਖਾ ਕੇ ਫਿਨਿਸ਼ ਕਰਤੀ। ਤੇ ਇੱਧਰ ਦੇਖੋ, ਇਹਨਾਂ ਨੇ ਕਾਤਰ ਕਾਤਰ ਪਤਾ ਨਹੀਂ ਕੀ ਕੁਛ ਬਣਾਇਆ ਤੇ ਦੇਖੋ ਕਾਗਜ਼ਾਂ ਦਾ ਕਿੰਨਾ ਖਿਲਾਰਾ ਪਾਇਆ ਹੋਇਆ ਨਾ। ਮਿਰਚ ਜ਼ਿਆਦੇ ਆ। ਤੇ ਫੇਰ ਕੀ ਗਰਮ? ਓਏ ਨੂਰੇ, ਉਹ ਕੀ ਡੋਲੀ ਜਾਨਾ ਤੂੰ ਤਾਂ। ਨਾਲ ਪਾਣੀ ਚੱਲ ਰਿਹਾ। ਹਾਂਜੀ, ਇੱਥੇ ਤਕਰੀਬਨ ਸ਼ਾਮ ਦੇ 7 ਕੁ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਲੱਗੀ ਹੋਈ ਸੀ ਜੀ ਕਿਚਨ ਦੇ ਵਿੱਚ ਆਪਣੇ ਕੰਮ ਧੰਦੇ ਕਰਨ। ਤੇ ਇੱਧਰ ਦੇਖੋ, ਦੋਨੇ ਬੇਟੀਆਂ ਲੱਗੀਆਂ ਹੋਈਆਂ ਸੀ ਰੂਮ 'ਚ ਥੋੜ੍ਹਾ ਮੋਟਾ ਜਿਹਾ ਸਜਾਵਟ ਕਰਨ। ਇਹਨਾਂ ਨੇ ਘਰ ਵਿੱਚ ਸਾਰਾ ਸੈਲੀਬ੍ਰੇਟ ਕਰਨ ਲਈ ਘਰ ਵਿੱਚ ਹੀ ਬਣਾਇਆ ਸੀ ਸਾਰਾ ਕੁਛ, ਜਿਵੇਂ ਕਿ ਹੈਪੀ ਬਰਥਡੇ ਵਗੈਰਾ ਦੇ ਲੱਗੇ ਹੁੰਦੇ ਨੇ ਨਾ ਬੈਨਰ ਜੀ, ਉਹ ਚੀਜ਼। ਤੇ ਬਾਕੀ ਗੁਬਾਰੇ ਵਗੈਰਾ ਲਿਆ ਕੇ ਥੋੜ੍ਹਾ ਜਿਹਾ ਬੱਚਿਆਂ ਨੂੰ ਹੁੰਦਾ ਹੈ ਨਾ ਐਕਸਾਈਟਮੈਂਟ ਜੀ। ਦੋਨੇ ਭੈਣਾਂ ਲੱਗੀਆਂ ਹੋਈਆਂ ਸੀ ਤਿਆਰੀ ਕਰਨ। ਹਾਂਜੀ, ਇੱਥੇ ਨੂਰ ਦੇਖੋ ਹੋ ਗਈ ਸੀ ਤਿਆਰ ਤੇ ਬਰਥਡੇ ਲੱਗੇ ਸੀ ਆਪਾਂ ਸਾਰੇ ਜਣੇ ਸੈਲੀਬ੍ਰੇਟ ਕਰਨ। ਦੇਖੋ, ਜਿਹੜੀ ਡੈਕੋਰੇਟ ਕਰੀ ਆ ਉਹ ਸਾਰੀ ਬੱਚਿਆਂ ਨੇ ਕਰੀ ਆ, ਬਾਕੀ ਸਾਰੇ ਜਣੇ ਆ ਗਏ ਸੀ। ਇੱਥੇ ਨਾ ਫੈਮਿਲੀ ਆਪਣੀ ਅੱਧੀ ਹੀ ਸੀਗੀ, ਦੀ ਹੋਣੀ ਹੈ ਨਹੀਂ ਸੀ, ਉਹ ਗਏ ਹੋਏ ਸੀਗੇ ਆਪਣੀ ਰਿਸ਼ਤੇਦਾਰੀ ਦੇ ਵਿੱਚ। ਲਓ ਜੀ, ਇੱਥੇ ਆ ਗਿਆ ਸੀ ਨੂਰ ਦਾ ਬਰਥਡੇ ਕੇਕ। ਤੁਸੀਂ ਵੀ ਵਿਸ਼ਿਜ਼ ਦਿਓ ਆਪਣੀ ਨੂਰ ਨੂੰ, ਸੋਹਣੀਆਂ ਸੋਹਣੀਆਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਵੇ ਤੇ
Happy birthday to you. Happy birthday to you.
Happy birthday.
Photo ਖਿਚਾ ਸੋਹਣੀ ਜੀ ਇੱਧਰ।
ਚੱਲ ਚੱਕ ਨੂੰ ਇੱਧਰ।
ਹਾਂ।
ਆਈ ਨੀ ਮੂੰਹ ਕਰ ਦਿੰਦੇ ਆ, ਤੁਹਾਡਾ ਟਾਈਮ ਵੀ ਤਾਂ 12 ਵਜੇ ਪਏ ਨੇ।
ਇਹ noor ਦੇ ਬਰਥਡੇ ਤੇ ਖੜਾ ਗਾ।
ਫਿਰ noor ਦਾ ਬਰਥਡੇ ਸਪੈਸ਼ਲ ਜਿੱਦਾਂ ਕਰਕੇ ਵੀ ਸਾਰਿਆਂ ਨੂੰ।
ਟਾਈਮ ਵੀ ਲੈ ਕੇ ਵਿੱਚ।
ਹੈ ਵੀ ਤੂੰ ਇਹ ਸਾਗਣਾ ਹੀ
ਸਾਰੇ
ਮੈਂ ਕਿਹਾ ਦੂਰ ਹੈ ਮੈਂ ਬਤਾ।
ਲਓ ਜੀ।
ਹਾਂ, ਹੋਰ ਕਾਸੇ ਦੀ ਗੱਲ ਨਹੀਂ ਇਹਨੂੰ।
ਓਏ ਗੋ ਭਾਈ, ਖਾਇਆ ਨਾ ਕਰ, ਬੈਠੀ ਰਹੋ।
ਚੱਲ
ਆਏ
ਨਾ ਕਰ, ਤੂੰ ਤਾਂ ਛੋਟੀ ਆ ਜੇ।
ਕੁਛ ਨਹੀਂ ਤਾਂ ਖਾ ਲੈਂਦੇ ਯਾਰ।
ਜਦੋਂ ਆਰਡਰ ਦੇ ਆਇਆ ਉਦੋਂ ਖਾਇਆ।
ਤਾਂ ਚੱਕ ਤੂੰ ਇੱਧਰ।
ਖਾ ਕੇ ਫੋਟੋ ਵਧੀਆ।
ਇੱਕ ਵਾਰੀ ਹੋਰ ਚੱਕੋ।
ਪਿੱਤੂ ਓਏ ਪਿੱਤੂ।
ਐਸਾ ਜੀ।
ਉਧਰ ਆਓ ਤਾਂ
ਮੁਝੇ ਦੇ ਦੇ।
ਐਸਾ ਜੀ ਗਿਫਟ ਦੇ
ਦੇਖੀ ਬਾਤ ਲਿਆ। ਮੈਂ ਫਿਲਟਰ ਦੱਸੂ ਕਿਹੜਾ ਲਾਣਾ ਤਾਂ।
ਗਿਫਟ ਦਓਗੇ ਜੀ ਮੈਨੂੰ?
ਨਹੀਂ, ਸਾਡੇ ਕੋਲ ਪਿੱਛੇ ਆ।
ਮੈਂ ਖੋਲਦਾ।
ਖੜ ਜਾ।
ਕੋਤਰੀ ਸਾਰਿਆਂ ਨਾਲ ਫੋਟੋ ਖਿਚਵਾ ਲਾ।
ਬਾਅਦ ਚ ਕਰ ਲਿਓ ਓਪਨਿੰਗ। ਚਲੋ ਬਿੱਤੂ।
ਓ ਗਿਫਟ ਕੋਲ।
ਆਹੋ, ਗਿਫਟ ਇੱਕ ਹੋਰ।
ਉਹ ਕੋਲ ਗਿਫਟ ਬਣਾ ਰੱਖਿਆ ਓਏ।
ਗਿਫਟ ਉਹ ਦੋ ਗਿਫਟ ਬਣ ਕੇ ਨੂਰ ਨੂੰ ਓਏ।
ਇੱਧਰ ਇੱਧਰ ਇੱਧਰ।
ਆਏ ਦੂਰ ਵਾਜ ਲੈ ਥੋੜਾ ਓਏ।
ਅਸੀਂ ਕੇਕ ਤਾਂ
ਪਹਿਲਾਂ ਗਿਫਟ ਲੈਂਦੇ ਲਈ ਬਣਾਓ।
ਉਸ ਕਰ
ਮੈਂ ਖਾ
ਪਾਪੇ ਨੇ ਮੈਗੀ ਲਿਆ ਕੇ ਦਿੱਤੀ ਤੈਨੂੰ, ਪਾਪੇ ਨੇ ਗਿਫਟ ਪਹਿਲੀ।
ਉਹ ਦੋ ਬੈਰੇ ਕਿੱਧਰ ਗਈਆਂ ਪੁੱਤ?
ਹਾਂ, ਕਿਵੇਂ ਕਰਨਾ, ਗੱਲ ਕਰ।
ਅੱਛਾ ਅੱਛਾ, ਉਹ ਮੂੰਹ ਤੇ।
ਹਾਂ।
ਆ ਕੋਲ।
ਆਹੀ ਆਪਣੇ ਆਹੀ ਕਰ ਦਿੰਦੇ ਨੇ।
ਬਹੁਤਾ ਬਸ ਚੱਕ ਕਿਧਰ।
ਲੈ ਪਾਪੇ ਦੀ ਕਿੰਨੀ ਸੋਹਣੀ ਫੋਟੋ ਖਿੱਚੀ ਗਈ। ਠੀਕ ਹੈ।
ਥੋੜਾ ਪਾ ਗਿਆ।
ਬਾਬਾ ਕਹਿੰਦੀ।
ਆਇਆ ਬੈਠੋ।
ਬਇਆ।
ਚੱਲ ਤੂੰ ਹੋਈ ਗਿਆ ਮਾੜਾ ਜਿਹਾ।
ਅਰਸੇ ਉਹਨੂੰ ਵੀਡੀਓ ਕਾਲ ਲਾ ਲਾ ਬਿੰਨੇ ਨੂੰ।
ਹਾਂ।
ਬਹਿ ਜਾ ਕਹਿੰਦੀ।
ਮੈਨੂੰ ਤਾਂ ਸੱਚ ਬਿਨਾਂ ਦਾ ਲਾ ਲੈ ਵੀਡੀਓ ਕਾਲ।
ਹਾਂ।
ਆ ਜਾਓ ਬਾਪੂ ਜੀ।
ਹੈਂ?
ਵੀਡੀਓ ਕਾਲ ਲੱਗੀ ਹੈ।
ਨਾ ਲਾਈ ਨਹੀਂ।
ਸਮਾਨ ਰੱਖਣਾ ਮਾੜਾ ਜਿਹਾ।
ਮੋਟੇ ਜਾਈ ਬੈਠੀ ਹੈ।
ਦੁਬਾਰਾ ਸਾਰਿਆਂ ਨੇ ਅੱਜ ਇੱਕ ਇੱਕ ਵਾਰੀ।
ਆ ਬਿੰਨਾ।
ਨੂਰ, ਇਹ ਖੜ ਜਾ।
ਉਹ ਮੱਥਾ ਕਰੀ ਪੁੱਤ।
ਖੜ ਜਾ, ਫੋਟੋ ਖਿੱਚ। ਵੀਰੇ, ਫੋਟੋ ਖਿੱਚ, ਫੋਟੋ ਖਿੱਚ ਵੀਰੇ। ਵੀਰੇ, ਫੋਟੋ ਖਿੱਚੀ।
ਬਿੰਨਾ ਕੀ ਪਾਪਾ।
ਖੜ ਜਾ ਬਾਬੂ ਜੀ, ਦੇਖੋ।
ਉਹ ਕੀ ਲਾਇਆ ਉਹਦੇ ਮੱਥੇ ਤੇ?
ਚਾਕੀ।
ਵੀ ਤੂੰ ਇਹ ਕੀ ਕੀਤਾ ਗਾ?
ਲਾਈ ਲਾ ਲਾ ਦੇ।
ਤੜਕੇ ਉਹਨੇ ਤੜਕੇ ਬਤਾ।
ਮੇਰੇ ਖੋਲਾਂਗੇ ਵੀਡੀਓ ਬਣਾ ਕੇ।
ਹੈਲੋ, ਹਾਂ, ਨਹੀਂ ਕਰਦਾ।
ਆ ਖੋਲ ਉਹਨੂੰ ਖੋਲ।
ਹੈਲੋ।
ਮੇਰੇ ਦੇ ਨੂੰ।
ਹੈਲੋ।
ਖੋਲ ਖੋਲ।
ਮੋਰਿਆ।
ਫੇਰ ਖੋਲ ਲਈ।
ਖੋਲ ਦੇ।
ਖੋਲ ਓਏ।
ਖੋਲ ਲੈ ਬੱਚੇ ਕੋਲ। ਬਾਅਦ ਚ ਖੋਲ ਨਹੀਂ।
ਖੋਲ ਲੈਂਦੇ ਕੋਈ ਨਾ, ਖੋਲ ਖੋਲ ਖੋਲ। ਆ ਖਿੱਚ ਦੇ।
ਇਹ ਬਾਲੇ ਟਾਈਮ ਦੇ ਗਈ ਸੀਗੀ। ਹੋਰ ਕਿੰਨੇ?
ਅਰਸ਼ੋਂ ਕਾ ਥੱਕ ਕੇ ਉਠਾ ਸਾਰੇ।
ਅਰਸ਼ ਦੀਦੀ।
ਹੁਣ ਨੀ ਗੱਲ ਕਰਦੀ ਲੈ। ਹੁਣ ਤਾਂ ਗਿਫਟਾਂ ਤੇ ਲੱਗੀ ਹੋਈ ਹੈ।
ਹੈਲੋ।
ਬਾਈ ਬਾਈ।
ਅਰਸ਼ ਦੀਦੀ, ਆਇਓ।
ਕੀ ਆ?
ਖੋਲੀ ਚੱਲ, ਖੋਲੀ ਚੱਲ।
ਦੇਖ ਲੈ, ਜਮਾ ਨਹੀਂ ਬਣਦੀ ਹਨਾ।
ਜਮਾ ਨਹੀਂ ਮੰਨਦੀ।
ਇਹਨਾਂ ਨੇ ਤਾਂ ਘਰ ਹੀ ਬਣਾਇਆ ਗਿਫਟ ਇਹਨਾਂ ਨੇ ਮੈਨੂੰ।
ਨਾ ਲਿਆਂਦਾ।
ਸਿੱਧੀ ਆਏ ਨੇ।
ਬਾਬੇ ਜੋਣਾ ਨੂੰ ਸਾਰਾ ਉਹ ਕਰਤਾ।
ਚੱਲ ਦੇ ਆ ਜਸ ਤੂੰ ਨੂੰ।
ਦੂਸਰਾ ਹੁਣ।
ਹਾਏ ਹਾਏ, ਆ ਕੱਲ ਨੂੰ ਕਰੀਏ।
ਅਰੇ ਪਾਪੇ ਨੂੰ ਪਤਾ ਪੇਸਟੀ ਵੀ ਲੈਣੇ।
ਪੈਟੀਆਂ।
ਪੈਟੀਆਂ, ਬਸ ਪੈਟੀਆਂ ਬਣਾਣੀ ਦੇ ਦਾਂਗੇ, ਪੈਟੀਆਂ ਰੋਟੀ ਖਾ ਲੈਣਗੇ। ਪਲੇਟ ਦਾ ਲੈ।
ਬਸ ਮੰਮਾ।
2 ਮਿੰਟ ਬਸ ਬਸ, ਫੇਰ ਬਣਾ ਲਈ।
ਤੂੰ ਕੋਈ ਨਾ ਖੋਲੀ, ਚੱਲ। ਕੀ ਹਾਲ ਕੀਤਾ ਵਿਚਾਰੇ?
ਇੰਨਾ ਬੁਰਾ ਹਾਲ ਆ ਨੂਰੀ।
ਨਾ ਹੁੰਦਾ ਹੈ।
ਆ।
ਵੈਰੀ ਗੁੱਡ, ਵੈਰੀ ਗੁੱਡ ਬਈ।
ਸ਼ੂਜਾ, ਹਾਂ ਓਏ।
ਮੇਰੇ ਪੁੱਤ ਦੇ।
ਸ਼ੂ ਲੈਂਦੇ ਦੀਦੀ ਨੇ।
ਅੱਛਾ।
ਹਾਂ।
ਆ ਦੋ ਪਲੇਟਾਂ ਹੋ ਰਹੀਆਂ, ਬਸ ਖਾਣੇ ਦੀ ਵੀਡੀਓ ਬਣਾ ਲਾਂਗੇ।
ਬਣਾਈ ਜਾਂਦਾ ਵਿੱਚ ਦੇਖਿਆ।
ਬਸ ਕੋਈ ਗੱਲ ਨਹੀਂ, ਖਾਓ ਤੁਸੀਂ, ਖਾਓ ਖਾਓ ਖਾਓ। ਆ ਦੇਖੋ।
ਔਰ ਇਹ ਮੰਗ ਰਹੀ ਹੈ, ਆਲੇ ਫੜੀ ਆ ਸ਼ਿਕਾਰ ਕਰ ਲੈ ਹੋਰ ਲੈ ਬੈਠੀ ਖਾ ਲਾ।
ਅਜੇ ਖਾਣ ਚ ਵਿਅਸਤ ਹੋ ਰਿਹਾ ਬੰਦਾ ਕਕਾ ਚ ਵਿਅਸਤ।
ਇਹ ਕੋਏ।
ਡੱਬੇ ਚ ਪਾ ਦੇ ਸਾਰੇ।
ਉਹ ਪੋਪੀਆ ਚੋਕਲੇਟ।
ਹੂੰ।
ਨੂਰ ਕੇਕ ਕੂਕ ਖਾਧਾ ਗਾ? ਹਾਂਜੀ, ਬਰਥਡੇ ਸੈਲੀਬ੍ਰੇਟ ਹੋ ਗਿਆ ਨੂਰ ਦਾ ਆਪਣੀ ਦਾ। ਸਿੰਪਲ ਜਿਹਾ ਕੀਤਾ ਸੀ, ਕੋਈ ਆਪਾਂ ਨੇ ਜ਼ਿਆਦਾ ਹਾਈ ਫਾਈ ਦਾ ਨਹੀਂ ਕੀਤਾ, ਬਸ ਆਪਾਂ ਸਿੰਪਲ, ਬੱਚੇ ਦਾ ਚਲੋ ਮਨ ਰਹਿ ਜਾਂਦਾ ਹਨਾ। ਤੇ ਬਾਕੀ ਜੀ ਆਪਣੀ ਫੈਮਿਲੀ ਅੱਜ ਅੱਧੀ ਸੀ, ਅੱਧੇ ਆਪਣੇ ਹੈ ਨਹੀਂ ਸੀ, ਡਿਊਟੀ ਗਏ ਹੋਏ ਸੀ ਰਿਸ਼ਤੇਦਾਰੀ 'ਚ। ਤੇ ਕਿਵੇਂ ਦੀ ਲੱਗੀ ਸਾਨੂੰ ਵੀਡੀਓ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਫਸਟ ਟਾਈਮ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ।